Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਛੱਬੀ ਜਨਵਰੀ ਲਈ bhagwant mann ਸਰਕਾਰ ਦਾ ਵੱਡਾ ਐਲਾਨ, ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਮੁਫਤ ਮਿਲਣਗੀਆਂ ਦਵਾਈਆਂ। ਹਰਸਿਮਰਤ ਬਾਦਲ ਦੇ ਤੱਕੜੀ ਵਾਲੇ ਬਿਆਨ ਤੇ ਸੀਐਮ bhagwant mann ਦਾ ਠੋਕਵਾਂ ਜਵਾਬ, ਨਾਲ ਹੀ ਹਰਜਿੰਦਰ ਸਿੰਘ ਧਾਮੀ ਨੂੰ ਕਿਹਾ ਅਕਾਲੀ ਦਲ ਦੇ ਵਲੰਟੀਅਰ। ਮਾਨ ਸਰਕਾਰ ਨੂੰ ਸੁਖਪਾਲ ਖਹਿਰਾ ਮਾਮਲੇ 'ਚ ਸੁਪਰੀਮ ਕੋਰਟ ਦਾ ਵੱਡਾ ਝਟਕਾ, ਸੁਪਰੀਮ ਕੋਰਟ ਨੇ ਮਾਮਲੇ ਵਿੱਚ ਦਖਲ ਦੇਣ ਤੋਂ ਕੀਤਾ ਇਨਕਾਰ। ਗੰਨਾ ਕਾਸ਼ਤਕਾਰਾਂ ਲਈ ਪੰਜਾਬ ਸਰਕਾਰ ਦਾ ਵੱਡਾ ਐਲਾਨ, ਬੈਂਕ ਖਾਤਿਆਂ ਵਿੱਚ ਪਵੇਗੀ ਕਰੋੜਾਂ ਦੀ ਰਾਸ਼ੀ। ਰਵਨੀਤ ਬਿੱਟੂ ਦਾ ਨਵਜੋਤ ਸਿੰਘ ਸਿੱਧੂ ਮਾਮਲੇ ਤੇ ਵੱਡਾ ਬਿਆਨ, ਕਿਹਾ ਪਾਰਟੀ ਨੂੰ ਜਲਦ ਫੈਸਲਾ ਲੈਣਾ ਚਾਹੀਦਾ ਹੈ। ਪੰਜਾਬ 'ਚ ਦੋ ਦਿਨਾਂ ਲਈ ਯੈਲੋ ਅਲਰਟ ਜਾਰੀ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਸਿਹਤ ਤੇ ਲੋਕਾਂ ਦੇ ਖਰਚੇ ਨੂੰ ਘਟਾਉਣ ਲਈ ਇਹ ਯਕੀਨੀ ਬਣਾਉਣ ਦੀ ਯੋਜਨਾ ਬਣਾ ਰਹੀ ਹੈ ਕਿ ਸਰਕਾਰੀ ਹਸਪਤਾਲਾਂ ਵਿੱਚ ਆਉਣ ਵਾਲੇ ਮਰੀਜ਼ ਬਾਜ਼ਾਰ ਤੋਂ ਕੋਈ ਵੀ ਦਵਾਈ ਨਾ ਖਰੀਦਣ। ਸੂਤਰਾਂ ਅਨੁਸਾਰ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਸਾਰੇ ਸਿਵਲ ਸਰਜਨਾਂ ਨੂੰ ਜ਼ਰੂਰੀ ਹਦਾਇਤਾਂ ਜਾਰੀ ਕਰਕੇ ਉਹਨਾਂ ਨੂੰ ਦਵਾਈਆਂ ਦੀਆਂ ਲੋੜਾਂ ਦੀ ਸੂਚੀ ਤੁਰੰਤ ਮੁਹੱਈਆ ਕਰਾਉਣ ਲਈ ਕਿਹਾ ਹੈ, ਜੋ ਕਿ ਸਮਰੱਥ ਅਧਿਕਾਰੀ ਨੂੰ ਭੇਜੀ ਜਾਵੇਗੀ। ਪਿਛਲੇ ਦਿਨੀ ਮੁੱਖ ਮੰਤਰੀ bhagwant mann ਨੇ ਐਲਾਨ ਕਰਦਿਆਂ ਕਿਹਾ ਸੀ ਕਿ ਛੱਬੀ ਜਨਵਰੀ ਤੋਂ ਬਾਅਦ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਮੁਫਤ ਦਵਾਈਆਂ ਮਿਲਣਗੀਆਂ ਅਤੇ ਹੁਣ ਸਰਕਾਰ ਨੇ ਇਸ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਛੱਬੀ ਜਨਵਰੀ ਤੋਂ ਪੰਜਾਬ ਦੇ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਮੁਫਤ ਦਵਾਈਆਂ ਮਿਲਣਗੀਆਂ। ਉਹਨਾਂ ਨੇ ਕਿਹਾ ਕਿ ਛੱਬੀ ਜਨਵਰੀ ਤੋਂ ਬਾਅਦ ਮਰੀਜ਼ਾਂ ਨੂੰ ਇੱਕ ਵੀ ਦਵਾਈ ਲਈ ਪੈਸੇ ਨਹੀਂ ਦੇਣੇ ਪੈਣਗੇ। ਪ੍ਰਮੁੱਖ ਸਕੱਤਰ ਨੇ ਡਾਕਟਰਾਂ ਨੂੰ ਇਹ ਵੀ ਕਿਹਾ ਕਿ ਜੇਕਰ ਉਹ ਇਸ ਦੀ ਪਾਲਣਾ ਨਹੀਂ ਕਰਦੇ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਸਿਵਲ ਸਰਜਨਾਂ ਨੂੰ ਆਪੋ ਆਪਣੇ ਜ਼ਿਲ੍ਹਿਆਂ ਵਿੱਚ ਦਵਾਈਆਂ ਅਤੇ ਹੋਰ ਮੈਡੀਕਲ ਖਪਤਕਾਰਾਂ ਦੀ ਉਪਲਬਧਤਾ ਦੀ ਤੁਰੰਤ ਪੁਸ਼ਟੀ ਕਰਨ ਲਈ ਕਿਹਾ ਹੈ। ਉਹਨਾਂ ਨੂੰ ਜ਼ਰੂਰੀ ਦਵਾਈਆਂ ਅਤੇ ਖਪਤਕਾਰਾਂ ਦੀ ਸੂਚੀ ਇੱਕ ਮਹੀਨੇ ਲਈ ਭੇਜਣ ਲਈ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਇਹ ਸੂਚੀਆਂ ਸਮਾਂ ਸੀਮਾ ਤੋਂ ਪਹਿਲਾਂ ਪ੍ਰਾਪਤ ਨਹੀਂ ਹੁੰਦੀਆਂ ਹਨ ਤਾਂ ਜ਼ਿੰਮੇਵਾਰ ਐਸਐਮਓ ਨੂੰ ਨਿੱਜੀ ਤੌਰ ਤੇ ਜਵਾਬਦੇਹ ਠਹਿਰਾਇਆ ਜਾਵੇਗਾ। ਕੁਝ ਸਮਾਂ ਪਹਿਲਾਂ ਤੱਕ ਸੂਬੇ ਵਿੱਚ ਦਵਾਈਆਂ ਦੀ ਵੱਡੀ ਘਾਟ ਸੀ। ਇਹਨਾਂ ਦਵਾਈਆਂ ਵਿੱਚ ਪੈਰਾਸੀਟਾਮੋਲ, ਦਰਦ ਨਿਵਾਰਕ ਅਤੇ ਬਲੱਡ ਪ੍ਰੈਸ਼ਰ, ਸ਼ੂਗਰ ਅਤੇ ਐਸਿਡਿਟੀ ਦੇ ਇਲਾਜ ਲਈ ਜ਼ਰੂਰੀ ਦਵਾਈਆਂ ਸ਼ਾਮਿਲ ਹਨ। ਸਰਕਾਰ ਹਸਪਤਾਲਾਂ ਨੂੰ ਤਿੰਨ ਸੌ ਤੋਂ ਵੱਧ ਦਵਾਈਆਂ ਦੀ ਸਪਲਾਈ ਕਰਦੀ ਹੈ, ਜੋ ਫਿਰ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾਂਦੀਆਂ ਹਨ। ਅਕਾਲੀ ਦਲ ਦੇ ਚੋਣ ਨਿਸ਼ਾਨ ਦੀ ਤੁਲਨਾ ਪਹਿਲੇ ਸਿੱਖ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਨਾਲ ਕਰਨ ਬਾਰੇ ਹਰਸਿਮਰਤ ਕੌਰ ਬਾਦਲ ਦੇ ਬਿਆਨ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਧਾਰੀ ਚੁੱਪੀ ਉੱਤੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸਵਾਲ ਚੁੱਕੇ ਹਨ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਇਹ ਕਿੰਨੀ ਅਚੰਭੇ ਵਾਲੀ ਗੱਲ ਹੈ ਕਿ ਹਰਸਿਮਰਤ ਬਾਦਲ ਦੇ ਅਜਿਹੇ ਗੈਰ ਜ਼ਿੰਮੇਵਾਰਾਨਾ ਤੇ ਨਿਰਧਾਰਿਤ ਬਿਆਨਾਂ ਰਾਹੀਂ ਹਰੇਕ ਸਿੱਖ ਦੇ ਹਿਰਦੇ ਨੂੰ ਠੇਸ ਪਹੁੰਚੀ ਹੈ, ਪਰ ਸ਼੍ਰੋਮਣੀ ਕਮੇਟੀ ਇਸ ਮਾਮਲੇ ਉੱਤੇ ਚੁੱਪ ਹੈ। ਉਹਨਾਂ ਨੇ ਕਿਹਾ ਕਿ ਇਸ ਤੋਂ ਸਾਫ਼ ਦਿਸਦਾ ਹੈ ਕਿ ਇਹ ਧਾਮੀ ਅਕਾਲੀ ਦਲ ਦਾ ਖਾਸ ਤੌਰ ਉੱਤੇ ਬਾਦਲ ਪਰਿਵਾਰ ਦੇ ਇੱਕ ਵਫਾਦਾਰ ਵਲੰਟੀਅਰ ਤੋਂ ਵੱਧ ਕੁਝ ਨਹੀਂ ਹੈ। ਸੀਐਮ bhagwant mann ਨੇ ਕਿਹਾ ਕਿ ਇਹ ਮੰਦਭਾਗੀ ਗੱਲ ਹੈ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਆਪਣੇ ਆਕਾਵਾਂ ਦੀਆਂ ਸਾਰੀਆਂ ਗਲਤੀਆਂ ਵੱਲੋਂ ਅੱਖਾਂ ਮੀਟ ਲਈਆਂ ਹਨ।
ਜਿਸ ਕਾਰਨ ਸਮੁੱਚੇ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਮੁੱਖ ਮੰਤਰੀ bhagwant mann ਨੇ ਟਵੀਟ ਕਰਦਿਆਂ ਲਿਖਿਆ ਕਿ ਮਾਘੀ ਮੇਲੇ ਤੇ ਬੀਬਾ ਹਰਸਿਮਰਤ ਬਾਦਲ ਜੀ ਵੱਲੋਂ ਅਕਾਲੀ ਦਲ ਬਾਦਲ ਦੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਕਹਿਣ ਬਾਰੇ ਅਕਾਲੀ ਦਲ ਦੇ ਵਲੰਟੀਅਰ ਸ਼੍ਰੀ ਹਰਜਿੰਦਰ ਸਿੰਘ ਧਾਮੀ ਕੁਝ ਬੋਲਣਗੇ ਜਾਂ ਫਿਰ ਹਾਂ ਹੀ ਸਮਝੀਏ। ਅੱਜ ਮੀਡੀਆ ਸਾਹਮਣੇ ਹਮੇਸ਼ਾ ਵਾਂਗ ਅਕਾਲੀ ਦਲ ਦਾ ਬਚਾਅ ਕਰੋ ਅਤੇ bhagwant mann ਨੂੰ ਕਹੋ ਧਾਰਮਿਕ ਮਾਮਲਿਆਂ ਵਿੱਚ ਦਖਲ ਨਾ ਦੇਵੇ। ਮੁੱਖ ਮੰਤਰੀ bhagwant mann ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਨੂੰ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਮਾਮਲੇ ਵਿੱਚ ਸੁਪਰੀਮ ਕੋਰਟ ਤੋਂ ਵੱਡਾ ਝਟਕਾ ਲੱਗਾ ਹੈ। ਪੰਜਾਬ ਸਰਕਾਰ ਨੇ ਦਿੱਲੀ 'ਚ ਸੁਪਰੀਮ ਕੋਰਟ ਵਿੱਚ ਖਹਿਰਾ ਦੀ ਜ਼ਮਾਨਤ ਰੱਦ ਕਰਨ ਲਈ ਅਰਜ਼ੀ ਲਾਈ ਸੀ, ਪਰ ਸੁਪਰੀਮ ਕੋਰਟ ਨੇ ਮਾਮਲੇ ਵਿੱਚ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਕਾਂਗਰਸੀ ਵਿਧਾਇਕ ਨੂੰ ਐਨ ਡੀ ਪੀ ਐਸ ਐਕਟ ਅਧੀਨ ਦਰਜ ਮਾਮਲੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਹੋਈ ਹੈ, ਜਿਸ ਖਿਲਾਫ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਅਰਜ਼ੀ ਦਾਖਲ ਕੀਤੀ ਸੀ। ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਤੋਂ ਜ਼ਮਾਨਤ ਰੱਦ ਕਰਨ ਦੀ ਅਪੀਲ ਕੀਤੀ ਸੀ, ਪਰੰਤੂ ਅਦਾਲਤ ਵੱਲੋਂ ਸਪਸ਼ਟ ਤੌਰ ਤੇ ਹਾਈ ਕੋਰਟ ਦੇ ਫੈਸਲੇ 'ਚ ਦਖਲਅੰਦਾਜ਼ੀ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਵੱਲੋਂ ਇਸ ਮਾਮਲੇ ਵਿੱਚ ਕੈਵੀਏਟ ਅਰਜ਼ੀ ਵੀ ਦਾਖਲ ਕੀਤੀ ਗਈ ਸੀ। ਪਟੀਸ਼ਨ ਤੇ ਸੁਣਵਾਈ ਕਰਦਿਆਂ ਅਦਾਲਤ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਤਲਬ ਕੀਤਾ ਸੀ। ਖਹਿਰਾ ਨੇ ਪਟੀਸ਼ਨ 'ਚ ਅਦਾਲਤ ਨੂੰ ਦੱਸਿਆ ਸੀ ਕਿ ਉਹਨਾਂ ਨੂੰ ਇੱਕ ਮਾਮਲੇ ਵਿੱਚ ਹਾਈ ਕੋਰਟ ਤੋਂ ਮਿਲੀ ਜ਼ਮਾਨਤ ਤੋਂ ਬਾਅਦ ਉਹਨਾਂ ਖਿਲਾਫ ਕਪੂਰਥਲਾ ਵਿੱਚ ਇੱਕ ਹੋਰ ਮਾਮਲਾ ਦਰਜ ਕੀਤਾ ਗਿਆ ਸੀ। ਐਫ ਆਈ ਆਰ 'ਚ ਦੋਸ਼ ਹੈ ਕਿ ਖਹਿਰਾ ਨੇ ਉਹਨਾਂ ਖਿਲਾਫ ਦਰਜ ਇੱਕ ਅਪਰਾਧਿਕ ਮਾਮਲੇ ਵਿੱਚ ਗਵਾਹ ਨੂੰ ਧਮਕਾਇਆ ਤੇ ਸਬੂਤਾਂ ਨੂੰ ਮਿਟਾਉਣ ਦੇ ਯਤਨ ਕੀਤੇ। ਪੰਜਾਬ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਗੰਨਾ ਕਾਸ਼ਤਕਾਰਾਂ ਲਈ ਵੱਡਾ ਐਲਾਨ ਕੀਤਾ ਹੈ। ਗੁਰਮੀਤ ਸਿੰਘ ਖੁੱਡੀਆਂ ਨੇ ਅੱਜ ਵਿਭਾਗ ਦੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਹਨ ਕਿ ਸੰਗਰੂਰ ਖੇਤਰ ਦੇ ਗੰਨਾ ਕਾਸ਼ਤਕਾਰਾਂ ਦੇ ਬੈਂਕ ਖਾਤਿਆਂ ਵਿੱਚ ਗੰਨੇ ਦੀ ਬਕਾਇਆ ਰਾਸ਼ੀ ਇੱਕ ਕਰੋੜ ਰੁਪਏ ਜਾਰੀ ਕੀਤੀ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਇਸ ਮਹੀਨੇ ਦੇ ਅੰਤ ਤੱਕ ਭਗਵਾਨਪੁਰ ਸ਼ੂਗਰ ਮਿੱਲ ਤੋਂ ਕਿਸਾਨਾਂ ਨੂੰ ਬਕਾਇਆ ਰਾਸ਼ੀ ਲਗਭਗ ਛੇ ਕਰੋੜ ਪਚਾਨਵੇਂ ਲੱਖ ਰੁਪਏ ਜਾਰੀ ਕਰਵਾਉਣ ਲਈ ਵੀ ਕਿਹਾ ਹੈ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਸੂਬੇ ਦੇ ਕਿਸਾਨਾਂ ਦੀ ਭਲਾਈ ਪ੍ਰਤੀ ਵਚਨਬੱਧਤਾ ਨੂੰ ਦੁਹਰਾਉਂਦਿਆਂ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਕਿਸੇ ਨੂੰ ਵੀ ਅੰਨਦਾਤਾ ਦਾ ਸ਼ੋਸ਼ਣ ਨਹੀਂ ਕਰਨ ਦਿੱਤਾ ਜਾਵੇਗਾ ਤੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਦੇਸ਼ ਭਰ ਵਿੱਚੋਂ ਪੰਜਾਬ ਗੰਨਾ ਕਾਸ਼ਤਕਾਰਾਂ ਨੂੰ ਸਭ ਤੋਂ ਵੱਧ ਸਟੇਟ ਐਗਰੀਡ ਪ੍ਰਾਈਸ ਦੇਣ ਵਾਲਾ ਪ੍ਰਾਈਜ਼ ਦੇਣ ਵਾਲਾ ਹੈ। ਐਸ ਏ ਪੀ ਦੇ ਵਾਧੇ ਨਾਲ ਹੁਣ ਕਿਸਾਨਾਂ ਨੂੰ ਆਪਣੀ ਪੈਦਾਵਾਰ ਦਾ ਤਿੰਨ ਸੌ ਇਕਾਨਵੇਂ ਰੁਪਏ ਪ੍ਰਤੀ ਕੁਇੰਟਲ ਭਾਅ ਮਿਲ ਰਿਹਾ ਹੈ। ਪੰਜਾਬ ਕਾਂਗਰਸ ਵਿੱਚ ਕਲੇਸ਼ ਵੱਧਦਾ ਜਾ ਰਿਹਾ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਪਾਰਟੀ ਦੇ ਸੀਨੀਅਰ ਆਗੂ ਨਵਜੋਤ ਸਿੰਘ ਸਿੱਧੂ ਬਾਰੇ ਵੱਡਾ ਬਿਆਨ ਦਿੰਦਿਆਂ ਪਾਰਟੀ ਨੂੰ ਉਹਨਾਂ ਬਾਰੇ ਜਲਦੀ ਫੈਸਲਾ ਲੈਣ ਲਈ ਕਿਹਾ ਹੈ। ਲੁਧਿਆਣਾ ਵਿਖੇ ਆਪਣੀ ਰਿਹਾਇਸ਼ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੰਸਦ ਮੈਂਬਰ ਰਵਨੀਤ ਬਿੱਟੂ ਨੇ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਪਾਰਟੀ ਦਾ ਨੁਕਸਾਨ ਹੋਇਆ ਹੈ ਅਤੇ ਇਸ ਵਾਰ ਅਜਿਹਾ ਨਹੀਂ ਹੋਣ ਦਿੱਤਾ ਜਾ ਸਕਦਾ। ਪਾਰਟੀ ਵਰਕਰਾਂ ਦੀ ਵੀ ਇਹੀ ਰਾਏ ਹੈ ਕਿ ਇਸ ਮਾਮਲੇ ਵਿੱਚ ਜਲਦੀ ਤੋਂ ਜਲਦੀ ਕੋਈ ਫੈਸਲਾ ਲਿਆ ਜਾਣਾ ਚਾਹੀਦਾ ਹੈ। ਅਨੁਸ਼ਾਸਨਹੀਨਤਾ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਹਾਲਾਂਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਬਾਰੇ ਸੰਸਦ ਮੈਂਬਰ ਨੇ ਸਪਸ਼ਟ ਕੀਤਾ ਕਿ ਪਾਰਟੀ ਸੂਬੇ ਦੀਆਂ ਸਾਰੀਆਂ ਤੇਰਾਂ ਲੋਕ ਸਭਾ ਸੀਟਾਂ ਤੇਰਾਂ ਲੋਕ ਸਭਾ ਸੀਟਾਂ 'ਤੇ ਚੋਣ ਲੜੇਗੀ ਭਾਰਤ ਦੇ ਬੈਨਰ ਹੇਠ। ਚੰਡੀਗੜ੍ਹ ਅਤੇ ਦਿੱਲੀ ਵਿੱਚ ਉਹਨਾਂ ਦਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਹੋ ਸਕਦਾ ਹੈ, ਪਰ ਪੰਜਾਬ ਵਿੱਚ ਅਜਿਹਾ ਸੰਭਵ ਨਹੀਂ ਹੈ। ਪੰਜਾਬ ਵਿੱਚ ਠੰਡ ਦਾ ਕਹਿਰ ਜਾਰੀ ਹੈ, ਪਰ ਹੁਣ ਚੰਗੀ ਧੁੱਪ ਨਿਕਲ ਰਹੀ ਹੈ। ਹਾਲਾਂਕਿ ਸ਼ਾਮ ਹੁੰਦਿਆਂ ਹੀ ਠੰਡ ਵੱਧ ਜਾਂਦੀ ਹੈ। ਹੁਣ ਚੰਡੀਗੜ੍ਹ ਮੌਸਮ ਕੇਂਦਰ ਮੁਤਾਬਿਕ ਦੋ ਦਿਨਾਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਅਲਰਟ ਵਿੱਚ ਕਿਹਾ ਗਿਆ ਹੈ ਕਿ ਅਗਲੇ ਦੋ ਦਿਨਾਂ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲੇਗੀ। ਇਸ ਦੇ ਨਾਲ ਹੀ ਅੱਜ ਵੀ ਕੜਾਕੇ ਦੀ ਠੰਡ ਪੈਣ ਦੀ ਸੰਭਾਵਨਾ ਹੈ। ਚੰਡੀਗੜ੍ਹ ਕੇਂਦਰ ਮੁਤਾਬਿਕ ਮੌਸਮ ਖੁਸ਼ਕ ਰਹੇਗਾ। ਫਿਲਹਾਲ ਕੋਈ ਵੱਡੀ ਤਬਦੀਲੀ ਨਜ਼ਰ ਨਹੀਂ ਆ ਰਹੀ। ਰਾਤ ਦੇ ਤਾਪਮਾਨ ਵਿੱਚ ਦੋ ਡਿਗਰੀ ਦਾ ਵਾਧਾ ਹੋ ਸਕਦਾ ਹੈ। ਪੰਜ ਦਿਨਾਂ ਤੱਕ ਰਾਤ ਦਾ ਤਾਪਮਾਨ ਪੰਜ ਤੋਂ ਛੇ ਡਿਗਰੀ ਦੇ ਆਸ-ਪਾਸ ਰਹੇਗਾ, ਭਾਵ ਰਾਤਾਂ ਅਜੇ ਠੰਡੀਆਂ ਰਹਿਣਗੀਆਂ। ਦਿਨ ਦੀ ਗੱਲ ਕਰੀਏ ਤਾਂ ਮਾਮੂਲੀ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ ਅਤੇ ਤਾਪਮਾਨ ਸੋਲਾਂ ਤੋਂ ਅਠਾਰਾਂ ਡਿਗਰੀ ਦੇ ਵਿਚਕਾਰ ਰਹੇਗਾ।
ਦੇਖੋ ਜੀ, ਇਹ ਮੈਂ ਬਹੁਤ ਵਧਾਈ ਦਿੰਦਾ ਡੀਸੀ ਮੈਮ ਨੂੰ, ਜਿਨ੍ਹਾਂ ਨੇ ਇੱਥੇ ਮੌੜ ਨਾਭਾ ਵਿਖੇ ਪਹਿਲ ਆਜੀਵਿਕਾ ਹੌਜਰੀ ਦੀ ਜਿਹੜੀ ਸ਼ੁਰੂਆਤ ਹੈ ਕੀਤੀ ਹੈ। ਇਹਦੇ 'ਚ ਜਿਹੜੇ ਵੱਖ-ਵੱਖ ਪਹਿਲਾਂ ਵੀ ਜਿਹੜੇ ਸੈਲਫ ਹੈਲਪ ਗਰੁੱਪ ਚੱਲਦੇ ਆ ਬਰਨਾਲੇ 'ਚ, ਉਹਨਾਂ ਔਰਤਾਂ ਨੂੰ ਟ੍ਰੇਨ ਜਿਹੜਾ ਕੀਤਾ ਗਿਆ ਹੈਗਾ ਅਤੇ ਸੱਤਰ ਜਿਹੜੀਆਂ ਬੀਬੀਆਂ ਦੀ ਇੱਥੇ ਸਿਲੈਕਸ਼ਨ ਕਰਕੇ ਉਹਨਾਂ ਤੋਂ ਜਿਹੜੇ ਬੱਚੇ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੀ ਜਿਹੜੀ ਵਰਦੀ ਹੈ ਉਹ ਬਣਾਈ ਜਿਹੜੀ ਹੈ ਉਹ ਜਾ ਰਹੀ ਹੈ। ਸੋ ਉਹ ਸਾਰਾ ਜਿਹੜਾ ਅਸੀਂ ਹੁਣ ਅੰਦਰ ਕੈਲਕੂਲੇਟ ਕਰ ਰਹੇ ਸੀਗੇ ਕਿ ਜਿਹੜੀ ਵਰਦੀ ਛੇ ਸੌ ਰੁਪਏ ਦੀ ਹੈ, ਤਕਰੀਬਨ ਤਿੰਨ ਸੌ ਬਾਨਵੇਂ ਰੁਪਏ ਦਾ ਮੈਮ ਕੱਪੜਾ ਹੈ ਜੀ, ਤਿੰਨ ਸੌ ਬਾਨਵੇਂ ਰੁਪਏ ਦਾ ਜਿਹੜਾ ਉਹਨਾਂ ਦਾ ਕੱਪੜਾ, ਵਿੱਚੇ ਸ਼ੂਜ਼ ਸਾਰੇ ਆਏ ਆ। ਅਤੇ ਬਾਕੀ ਮੈਂ ਅੰਦਰ ਵੀ ਸਾਰੀਆਂ ਭੈਣਾਂ ਨੂੰ ਮਿਲਿਆ, ਉਹਨਾਂ ਨੇ ਦੱਸਿਆ ਕਿ ਜਿਹੜਾ ਘੰਟਾ ਕੁ ਇੱਕ ਜਿਹੜੀ ਵਰਦੀ ਆ ਉਹਨੂੰ ਬਣਾਉਣ 'ਤੇ ਲੱਗਦਾ ਅਤੇ ਸੱਠ ਰੁਪਏ ਜਿਹੜੀ ਇੱਕ ਜਿਹੜਾ ਮੈਂਬਰ ਆ ਉਹਨੂੰ ਮਿਲਣੇ ਆ ਜਿਹੜਾ ਉਹਨੂੰ ਵਰਦੀ ਬਣਾਉਣ ਦੇ, ਅਤੇ ਬਾਕੀ ਵੀ ਜਿਹੜੇ ਪੈਸੇ ਬਚਣਗੇ ਛੇ ਸੌ ਦੇ ਵਿੱਚੋਂ ਉਹ ਸਾਰਾ ਜਿਹੜਾ ਹੈ ਇਸ ਗਰੁੱਪ ਹੋਊਗਾ ਉਹਨਾਂ ਨੂੰ ਜਿਹੜਾ ਮੁਨਾਫੇ ਵਜੋਂ ਜਿਹੜਾ ਪ੍ਰੋਫਿਟ ਵਜੋਂ ਜਿਹੜਾ ਉਹ ਵੰਡ ਦਿੱਤਾ ਜਾਊਗਾ। ਸੋ ਇੱਕ ਬਹੁਤ ਵੱਡੀ ਹੈਲਪ ਹੈ ਜਿਹੜੀਆਂ ਸਾਡੀਆਂ ਆਮ ਘਰਾਂ 'ਚ ਬੀਬੀਆਂ ਰਹਿੰਦੀਆਂ, ਪੇਂਡੂ ਔਰਤਾਂ, ਉਹਨਾਂ ਨੂੰ ਇੱਕ ਰੁਜ਼ਗਾਰ ਜਿਹੜਾ ਉਹ ਮਿਲੂਗਾ। ਪਹਿਲਾਂ ਸੰਗਰੂਰ 'ਚ ਬੜੀ ਸਕਸੈਸਫੁਲ ਜਿਹੜੀ ਸਕੀਮ ਚੱਲ ਰਹੀ ਹੈ, ਉੱਥੇ ਬੀਬੀਆਂ ਬੱਚਿਆਂ ਦੀਆਂ ਵਰਦੀਆਂ ਜਿਹੜੀਆਂ ਨੇ ਬਣਾ ਰਹੀਆਂ। ਸੋ ਬਹੁਤ ਸਾਰੀਆਂ ਮੈਨੂੰ ਲੱਗਦਾ ਕਿ ਜਦੋਂ ਇਹ ਅੱਜ ਮੌੜ ਨਾਭੇ ਤੋਂ ਸ਼ੁਰੂਆਤ ਹੋਈ ਹੈ ਕਿ ਜਦੋਂ ਇਹ ਹੋਰ ਪਿੰਡਾਂ 'ਚ ਵੀ ਸ਼ੁਰੂ ਹੋਊਗੀ, ਅੱਜ ਪ੍ਰਾਇਮਰੀ ਬੱਚਿਆਂ ਦੀ ਸ਼ੁਰੂਆਤ ਹੋਈ ਹੈ, ਜੇ ਵੱਡਿਆਂ ਦੀਆਂ ਵੀ ਉਸ ਤੋਂ ਬਾਅਦ ਸਾਡੀਆਂ ਇੱਦਾਂ ਦੀਆਂ ਕਈ ਜਿਵੇਂ ਪੁਲਿਸ ਹੀ ਹੈ ਉਹਨਾਂ ਦੀ ਵੀ ਯੂਨੀਫਾਰਮ ਹੈ, ਜੇ ਮੈਂ ਕਹਿੰਦਾ ਵੀ ਇਹ ਸਕਸੈਸਫੁਲ ਹੋ ਜੇ, ਸਾਰਿਆਂ ਦੀਆਂ ਯੂਨੀਫਾਰਮ ਇਸ ਤਰ੍ਹਾਂ ਬਣਨ ਲੱਗ ਜਾਣ ਤਾਂ ਇੱਕ ਬਹੁਤ ਵੱਡਾ ਜਿਹੜਾ ਰੁਜ਼ਗਾਰ ਦਾ ਸਾਧਨ ਜਿਹੜਾ ਇਹ ਪੈਦਾ ਜਿਹੜਾ ਉਹ ਹੋ ਸਕਦਾ ਹੈਗਾ। ਸੋ ਮੈਂ ਸਾਰੀਆਂ ਜਿਹੜੀਆਂ ਸੈਂਟਰ 'ਚ ਜਿਹੜੀਆਂ ਸਾਡੀਆਂ ਬੀਬੀਆਂ ਨੇ ਇਹਦੇ 'ਚ ਹਿੱਸਾ ਬਣੀਆਂ ਨੇ, ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ ਅਤੇ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਅਤੇ ਉਮੀਦ ਕਰਦਾ ਵੀ ਇਹ ਜਿਹੜਾ ਪ੍ਰੋਜੈਕਟ ਆ ਬਹੁਤ ਸਕਸੈਸਫੁਲ ਰਹੂਗਾ ਅਤੇ ਆਉਣ ਵਾਲੇ ਸਮੇਂ 'ਚ ਬਰਨਾਲੇ ਜ਼ਿਲ੍ਹੇ 'ਚ ਵੀ ਅਤੇ ਪੂਰੇ ਪੰਜਾਬ 'ਚ ਹੋਰ ਵੀ ਬਹੁਤ ਸਾਰੀਆਂ ਬੀਬੀਆਂ ਜਿਹੜਾ ਰੁਜ਼ਗਾਰ ਦੇਣ ਦਾ ਕੰਮ।
ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਤੁਸੀਂ ਇੱਕ ਬਿਆਨ ਅ, ਦਿੱਤਾ ਕਿਸੇ ਮੀਡੀਆ ਅਦਾਰੇ ਨੂੰ ਕਿ ਦਸ ਦਿਨਾਂ ਦੇ ਵਿੱਚ ਵਿੱਚ ਪਾਰਟੀ ਉਹਨਾਂ ਨੂੰ ਬਾਹਰ ਕੱਢੇਗੀ।
ਨਾ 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 ਨਾ, ਮੈਂ ਮੈਂ ਬਿਲਕੁਲ ਨਾ ਅੰਦਰ ਨਾ ਬਾਹਰ, ਪਾਰਟੀ ਹਾਈ ਕਮਾਂਡ ਫੈਸਲਾ ਕਰੇ।
ਜੀ, ਤੁਸੀਂ ਕਿਹਾ ਵਾ ਕਿਸੇ ਦਾ ਬਾਹਰ ਜਾਣਾ ਪੈਣਾ।
ਹਾਂ, ਉਹ ਉਹ ਪਾਰਟੀ ਹਾਈ ਕਮਾਂਡ ਨੂੰ, ਸਾਰੀ ਪਾਰਟੀ ਨੂੰ, ਕਿਉਂਕਿ ਸਾਨੂੰ ਬਾਹਰ ਕੋਈ ਗੱਲ ਕਰਨ ਦਾ ਨਹੀਂ, ਇਹ ਤਾਂ ਸਾਫ਼ ਆ। ਇਹ ਤਾਂ ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਨੇ ਵੀ ਕਿਹਾ ਬਈ ਸਾਰੀ ਪਾਰਟੀ ਨੇ, ਡਾਵਰ ਸਾਹਿਬ ਹੁਣੀ ਵੀ ਇੱਕ ਸੌ ਸਤਾਰਾਂ ਦੇ ਵਿੱਚ ਆਉਂਦੇ ਆ, ਅਸੀਂ ਤੇਰਾਂ ਐਮਪੀਆਂ ਚੋਂ ਆਉਂਦੇ ਆ, ਜਿੱਤੇ ਹਾਰੇ ਜਿਹੜੇ ਸਾਰੇ ਹੀ ਆ, ਸਾਰੇ ਜ਼ਿਲ੍ਹਾ ਪ੍ਰਧਾਨ ਸਤਾਈ ਅਠਾਈ, ਸਾਰੇ ਬਲਾਕ ਪ੍ਰਧਾਨ ਦੋ ਸੌ ਚੌਂਤੀ ਦੇ ਚੌਂਤੀ ਬਲਾਕ ਪ੍ਰਧਾਨ, ਸਾਰੀਆਂ ਫਰੰਟਲ ਆਰਗੇਨਾਈਜੇਸ਼ਨ, ਸਭ ਨੇ ਇੱਕ। ਪਹਿਲਾਂ ਅਸੀਂ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਸੀ ਉਹਦੇ ਇਕੱਤੀ ਮੈਂਬਰ ਸੀ। ਪੋਲੀਟੀਕਲ ਅਫੇਅਰ ਕਮੇਟੀ ਵੀ ਖੜਗੇ ਸਾਹਿਬ ਤੇ ਰਾਹੁਲ ਜੀ ਨੂੰ ਸਾਰੀ ਗੱਲ ਦੱਸ ਕੇ ਆਏ ਸੀ, ਦੋ ਘੰਟੇ ਉੱਥੇ ਮੀਟਿੰਗ ਚੱਲੀ। ਤੇ ਹੁਣ ਇਹ ਸਾਰੇ ਪੰਜਾਬ ਦੀ ਟੋਟਲ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੇ ਇਹ ਕਹਿਤਾ ਵੀ ਅਸੀਂ ਬਾਈ ਵਾਲਾ ਨੁਕਸਾਨ ਨਹੀਂ ਝੱਲਣਾ ਜੋ ਬਾਈ ਚ ਬਿਆਨਬਾਜ਼ੀ ਕਰਕੇ ਜਾਂ ਗੁੱਟਬੰਦੀ ਚ ਬਿਆਨ ਹੋਇਆ, ਇੱਕ ਫੈਸਲਾ ਪਾਰਟੀ ਨੂੰ ਕਰਨਾ ਹੀ ਪਏਗਾ। ਉਹ ਅਸੀਂ ਉਹਨਾਂ ਨੂੰ ਕਿਹਾ ਵੀ ਬਿਲਕੁਲ ਜਿਹੜੇ ਪੁਰਾਣੇ ਨੇ ਉਹਨਾਂ ਦੀ ਪੁਰਾਣੀ ਜਗ੍ਹਾ, ਨਵਿਆਂ ਨੂੰ ਬਿਲਕੁਲ ਉਹ ਵੀ welcome ਆ, ਕਿਉਂਕਿ ਨਵੀਂ ਜੇ ਜੇ ਨਵੀਂ ਐਂਟਰੀ ਨਹੀਂ ਹੋਊਗੀ, ਨਵਾਂ ਨਹੀਂ ਆਊ ਤਾਂ ਵੱਧ ਵਧਾ ਕੇ ਵਧੂ ਕਿਵੇਂ? ਇਸ ਕਰਕੇ ਪਰ ਪੁਰਾਣਿਆਂ ਨੂੰ ਮੂਹਰੇ ਰਾ ਕੇ ਤੇ ਇਹ ਗੱਲ ਹੋਈ ਵੀ ਜਿਹੜੇ ਛੱਡ ਕੇ ਗਏ ਆ ਉਹਨਾਂ ਨੂੰ ਵਾਪਸ ਲੈਣ ਦੀ ਜਿਹੜੀ ਆ, ਉਹਨਾਂ ਤੇ ਵਰਕਰਾਂ ਨੇ ਕਿਹਾ ਵੀ ਫੇਰ ਆ ਕੇ ਤੁਸੀਂ ਉਹਨਾਂ ਨੂੰ ਕੱਲ ਨੂੰ ਇੱਧਰ ਬਿਠਾ ਕੇ ਟਿਕਟਾਂ ਦਿਓਗੇ। ਉਹ ਇੱਥੇ ਹੀ ਖੜੇ ਆ, ਜੱਗੀ ਹੋਣਾ ਜਿਨ੍ਹਾਂ ਨੇ ਗੱਲ ਕੀਤੀ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਨਹੀਂ ਭਾਈ, ਜਿਹੜੇ ਇਹ ਚਾਲੂ ਪੁਰਜੇ ਆ ਉਹਨਾਂ ਨੂੰ ਬਿਲਕੁਲ ਵੀ ਨਾਲੇ ਪੂਰਾ ਜ਼ੋਰ ਲਾਵਾਂਗੇ, ਜਿੰਨਾ ਜ਼ੋਰ ਲੱਗੂ ਜਿਹੜੇ ਛੱਡ ਕੇ ਗਏ ਨੇ ਉਹਨਾਂ ਤੇ ਸਾਰਾ ਜ਼ੋਰ ਲਾਵਾਂਗੇ ਵੀ ਇਲੈਕਸ਼ਨ, ਕਿਉਂਕਿ ਇਲੈਕਸ਼ਨ ਤਾਂ ਪਹਿਲਾਂ ਹੀ ਉਹ ਕਾਉਂਸਲਰ ਬਣਨ ਨੂੰ ਗਏ ਸੀ ਨਾ, ਹੋ ਗਈ ਇਲੈਕਸ਼ਨ, ਫਿਰ ਇਲੈਕਸ਼ਨ ਤੋਂ ਤਾਂ ਭੱਜ ਗਏ ਆਮ ਆਦਮੀ ਵਾਲੀ ਪਾਰਟੀ ਵਾਲੇ। ਅੱਜ ਸਾਲ ਤੋਂ ਉੱਤੇ ਹੋ ਗਿਆ, ਜੇ ਜਾਨ ਹੁੰਦੀ ਤਾਂ ਇਲੈਕਸ਼ਨ ਕਰਾਉਂਦੇ, ਕਿਉਂਕਿ ਕੰਮ ਨਹੀਂ ਕੀਤਾ। ਲੋਕਾਂ ਨੇ ਦੱਸਿਆ ਵੀ ਉੱਥੇ ਹੀ ਪ੍ਰੋਜੈਕਟ ਖੜੇ, ਨਾਲੇ ਦਾ ਪ੍ਰੋਜੈਕਟ ਡਾਵਰ ਸਾਹਿਬ ਨੇ ਦੋਨੋਂ ਪਾਸੇ।
ਕੋਈ ਐਮਪੀ ਸਾਹਿਬ।
ਮੈਂ ਬਹੁਤ ਸ਼ੁਕਰੀਆ ਅਦਾ ਕਰਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਅਤੇ ਨਿਆਂਪਾਲਿਕਾ ਦਾ, ਜਿਹੜੇ ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਅੱਜ ਮੈਨੂੰ ਇਨਸਾਫ ਦਿੱਤਾ ਵਾ। ਜਿਹੜੀ ਕੋਝੀਆਂ ਚਾਲਾਂ ਚੱਲ ਰਹੀ ਸੀ ਪੰਜਾਬ ਸਰਕਾਰ, ਬਹੁਤ ਤੇਜ਼ੀ ਦੇ ਨਾਲ ਮੇਰੀ ਬੇਲ ਕੈਂਸਲੇਸ਼ਨ ਪਾਈ ਸੀ ਸੁਪਰੀਮ ਕੋਰਟ ਵਿੱਚ, ਜਿਹੜੀ ਉਹਨਾਂ ਨੇ ਚੈਲੰਜ ਕੀਤੀ ਸੀਗੀ, ਉਹਦੇ 'ਚ ਮੈਨੂੰ ਬਹੁਤ ਵੱਡੀ ਰਿਲੀਫ ਦਿੱਤੀ ਆ। ਉਹ ਇਸ ਲਈ ਮਿਲੀ ਆ ਕਿਉਂਕਿ ਮੈਂ ਜਿੱਦਾਂ ਕੱਲ ਵੀ ਕਾਫੀ ਡਿਟੇਲਡ ਐਕਸਪਲੇਨ ਕੀਤਾ ਸੀਗਾ ਕਿ ਮੈਂ ਬਿਲਕੁਲ ਬੇਗੁਨਾਹ ਔਰ ਇਹ ਸਾਰਾ ਜਿਹੜਾ ਝੂਠਾ ਮਨਘੜਤ ਕੇਸ ਸੀਗਾ, ਮੇਰੇ ਖਿਲਾਫ ਝੂਠੀਆਂ ਗਵਾਹੀਆਂ ਪੈਦਾ ਕੀਤੀਆਂ ਗਈਆਂ, ਸਰਕਾਰ ਨੇ, ਪੁਲਿਸ ਨੇ ਮਿਲ ਕੇ ਝੂਠੇ ਰਿਕਵਰੀਆਂ ਪਲਾਂਟ ਕੀਤੀਆਂ ਗਈਆਂ। ਇਸ ਕਰਕੇ ਇਹ ਬਹੁਤ ਵੱਡੀ ਸੱਚ ਦੀ ਜਿੱਤ ਹੋਈ ਆ, ਕਿਉਂਕਿ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਸੱਚ ਨੂੰ ਪਰੇਸ਼ਾਨ ਤਾਂ ਕੀਤਾ ਜਾ ਸਕਦਾ ਲੇਕਿਨ ਉਸ ਨੂੰ ਹਰਾਇਆ ਨਹੀਂ ਜਾ ਸਕਦਾ। ਔਰ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਵਾ, ਕੂੜ ਨੂੰ ਕੁੱਟੇ ਨਾਨਕਾ ਓੜਕ ਸੱਚ ਰਹੇ। ਸੋ ਆਪਾਂ ਸੱਚ ਦੀ ਜਿੱਤ ਹੋਈ ਆ। ਮੈਂ ਉਹਨਾਂ ਦਾ, ਜੱਜ ਸਾਹਿਬ ਦਾ ਤੇ ਸਾਰੀ ਜੁਡੀਸ਼ਰੀ ਦਾ ਬਹੁਤ ਧੰਨਵਾਦ ਕਰਦਾ ਵਾਂ। ਔਰ ਨਾਲ ਮੈਂ ਇਹ ਕਹਿਣਾ ਕਿ ਠੀਕ ਹੈ, ਇਹਨਾਂ ਨੇ ਆਪਣਾ ਨਫ਼ਰਤ ਦੀ ਭਾਵਨਾ ਨਾਲ ਪੰਜਾਬ ਸਰਕਾਰ ਨੇ ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਨੇ। ਇਹ ਕੋਈ ਪਹਿਲਾ ਮੁਕੱਦਮਾ ਨਹੀਂਗਾ। ਜਦੋਂ ਤਿੰਨਾਂ 'ਚ ਮੈਨੂੰ ਨਹੀਂ ਗ੍ਰਿਫਤਾਰ ਕਰ ਸਕੀ ਪੰਜਾਬ ਦੀ ਸਰਕਾਰ, ਪੁਲਿਸ, ਭਗਵੰਤ ਦੇ ਕਹਿਣ ਤੇ, ਤੇ ਉਹਨਾਂ ਨੇ ਮੇਰੇ ਤੇ ਐਨਡੀਪੀਐਸ ਦਾ ਦਰਜ ਕੀਤਾ। ਜਦੋਂ ਮੈਨੂੰ ਬੇਲ ਮਿਲਦੀ ਆ ਚਾਰ ਜਨਵਰੀ ਨੂੰ, ਤੇ ਉਦੋਂ ਤੜਕੇ ਤਿੰਨ ਵਜੇ ਇੱਕ ਪੰਜਵਾਂ ਮੁਕੱਦਮਾ ਦਰਜ ਕਰਕੇ ਇੱਕ ਮਨਘੜਤ ਕਹਾਣੀ ਬਣਾ ਕੇ ਕਿ ਮੈਂ ਕਿਸੇ ਗਵਾਹ ਨੂੰ ਡਰਾਇਆ, ਜਦ ਕਿ ਉਸ ਡੇਟ ਵਿੱਚ ਜਦੋਂ ਸ਼ਿਕਾਇਤ ਕਰਵਾਈ ਜਾ ਰਹੀ ਹੈ ਗਵਾਹ ਵੱਲੋਂ, ਗਵਾਹ ਦੇ ਪਰਿਵਾਰ ਵੱਲੋਂ, ਉਹ ਗਵਾਹ ਹੀ ਨਹੀਂ ਸੀਗਾ, ਉਹ ਵਿਟਨੈਸ ਬਣਦਾ ਪੰਦਰਾਂ ਦਿਨ ਤੋਂ ਬਾਅਦ। ਸੋ ਇਹ ਸਾਰੀ ਝੂਠੀ ਕਹਾਣੀ ਨੂੰ ਅਲਟੀਮੇਟਲੀ ਮੈਂ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਊਂਗਾ ਔਰ ਜਿਨ੍ਹਾਂ ਲੋਕਾਂ ਨੇ ਗਲਤ ਕੰਮ ਕੀਤੇ ਨੇ, they will have to pay for the wrong deeds. ਇਹ ਮੇਰਾ ਭਰੋਸਾ ਵਾ ਇਸ ਦੇਸ਼ ਦੀ ਜੁਡੀਸ਼ਰੀ ਵਿੱਚ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ। ਸੋ ਮੈਂ ਇੱਕ ਵਾਰ ਫਿਰ ਸਾਰੇ ਸੁਪਰੀਮ ਕੋਰਟ ਦੇ ਆਨਰੇਬਲ ਜੱਜਸ ਦਾ ਜੱਜਮੈਂਟ ਦਾ ਸਵਾਗਤ ਕਰਦਾ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
अरविंद जी, आज गोवा पहुंचे हो।
आज हम लोग गोवा आए हैं। हमारे दो एम एल एज हैं यहाँ पे और वो लोग बहुत अच्छा काम कर रहे हैं आ, और कई काफ़ी टाइम से स्पेशली वेंजी हम लोगों को बुला रहे थे कि उनका मोहल्ला क्लिनिक उन्होंने बनाया है, वो देखने के लिए।
अरे, क्या कर रहे हैं?
तो कल उनका काम भी देखेंगे, उनसे भी मिलेंगे। अभी अमित पालेकर के यहाँ जा रहे हैं, उनके यहाँ डिनर है और कल अपने जो पास्ट कैंडिडेट्स हैं, वॉलंटियर्स हैं, उन सबसे मुलाकात होगी।
अरविंद जी, ई डी ने चौथा समन्स भेजा है, क्या बात करना?
देखिए, पंजाब में और दिल्ली में हम गवर्नमेंट में हैं, बहुत ही अच्छे काम कर रहे हैं हेल्थ सेक्टर में, एजुकेशन सेक्टर में, इंफ्रास्ट्रक्चर में, बिजली में, पानी में। तो हम पिछले दिनों गुजरात गए थे, वहाँ हमारे सभी एम एल ए के साथ हमने बातचीत की और पब्लिक किया कि आपने कितने काम किए, कितना पैसा आपको मिलता है, कि क्या दिक्कतें आती हैं अपोजिशन के एम एल ए के नाते, कोई आपको कोई दिक्कत तो नहीं आती। वही काम करने के लिए हम गोवा में आए हैं और गोवा में हम एम एल ए के साथ मिलेंगे, वॉलंटियर्स के साथ मिलेंगे। गोवा में बहुत सा प्यार मिला है हमें लोकसभा में भी और विधानसभा में भी, और हमें उम्मीद है कि नेशनल पार्टी जो बनी है तो हमारा फ़र्ज बनता है कि हम भी पूरे देश में घूमें। और बाकी जो आप ई डी वी डी की बात कर रहे हो, उनको अपना काम करने दो, हमें अपना करने दो।
High command is supreme. ਜੋ ਖਰਗੇ ਸਾਹਿਬ ਫੈਸਲਾ ਕਰਨਗੇ, ਰਾਹੁਲ ਗਾਂਧੀ ਜੀ ਫੈਸਲਾ ਕਰਕੇ, ਉਹ ਸਾਡੇ ਸਿਰ ਮੱਥੇ। ਪਰ ਮੈਂ ਪਹਿਲਾਂ ਵੀ ਕਈ ਵਾਰੀ ਕਲੈਰਿਟੀ ਨਾਲ ਕਹਿ ਚੁੱਕਿਆ ਕਿ ਸਾਡੀਆਂ ਭਾਵਨਾਵਾਂ ਹਾਈ ਕਮਾਂਡ ਨੇ ਸੁਣ ਲਈਆਂ ਨੇ। ਦੋ ਤਿੰਨ ਵਾਰੀ ਮੀਟਿੰਗ ਬੁਲਾ ਕੇ ਸਾਰੇ ਲੀਡਰ ਸਾਹਿਬਾਨਾਂ ਦੀਆਂ ਭਾਵਨਾਵਾਂ ਸੁਣੀਆਂ। ਹੁਣ ਦਵਿੰਦਰ ਯਾਦਵ ਜੀ ਡਾਊਨ ਦਾ ਲਾਈਨ ਆ ਕੇ ਬਲਾਕ ਪ੍ਰਧਾਨਾਂ ਤੋਂ ਲੈ ਕੇ ਹਾਇਰ ਅਥਾਰਟੀ ਨੂੰ ਦੇ ਨਾਲ ਮੁਲਾਕਾਤ ਕਰਕੇ ਗਏ। ਸੋ ਮੈਨੂੰ ਲੱਗਦਾ ਉਹ ਸਾਰੀ ਦੀ ਸਾਰੀ ਇਸ ਬਾਰੇ ਜਾਣਕਾਰੀ ਹਾਈ ਕਮਾਂਡ ਨੂੰ ਦੇ ਦਿੱਤੀ ਗਈ ਹੈ। ਔਰ ਜਿਸ ਗੱਠਜੋੜ ਦੀ ਤੁਸੀਂ ਕਾਫੀ ਦੇਰ ਤੋਂ ਉਮੀਦ ਲਾਈ ਬੈਠੇ ਹੋ, ਜਾਂ ਇਸ ਤਰ੍ਹਾਂ ਦੀ ਹਜੇ ਕੋਈ ਗੱਲ ਹੋਈ ਨਹੀਂ ਹੈ। ਕਿਸੇ ਨਾ ਕਿਸੇ ਨਾਲ ਮਿਲਣਾ ਜਾਂ ਕੇਜਰੀਵਾਲ ਸਾਹਿਬ ਦਾ ਤੇ ਖਰਗੇ ਸਾਹਿਬ ਨਾਲ ਮੁਲਾਕਾਤ, ਰਾਹੁਲ ਜੀ ਨਾਲ ਮੁਲਾਕਾਤ, ਉਹਦੇ ਤੋਂ ਤੁਸੀਂ ਇਹ ਨਹੀਂ ਅੰਦਾਜ਼ਾ ਲਾ ਸਕਦੇ ਕਿ ਉਹ ਕੇਵਲ ਗਠਬੰਧਨ ਦੇ ਲਈ ਗਏ ਨੇ, ਕਿਉਂਕਿ ਗਠਬੰਧਨ ਲਈ ਤਾਂ ਇੱਕ ਕਮੇਟੀ ਬਣਾਈ ਗਈ ਹੈ। ਔਰ ਤੁਸੀਂ ਦੇਖਿਆ ਹੋਣਾ ਪਿੱਛੇ ਉਹ ਦਿੱਲੀ ਕਮੇਟੀ ਦੀ ਬੈਠਕ ਵੀ ਹੋਈ, ਜਿਹਦੇ ਵਿੱਚ ਮੁਕੁਲ ਵਾਸਨਿਕ ਜੀ ਤੇ ਅਸ਼ੋਕ ਗਹਿਲੋਤ ਜੀ ਉਪਸਥਿਤ ਸਨ। ਲੇਕਿਨ ਪੰਜਾਬ ਦੀ ਨਾ ਤਾਂ ਕੋਈ ਹਜੇ ਬੈਠਕ ਹੋਈ ਹੈ, ਨਾ ਸਾਨੂੰ ਕਿਸੇ ਨੇ ਉੱਥੇ ਸੱਦਿਆ ਗਿਆ ਹੈ ਕਿ ਆਓ ਆਪਾਂ ਇਹਦੇ ਤੇ ਚਰਚਾ ਕਰਨੀ ਹੈ। ਇਹਦੇ ਤੋਂ ਤੁਸੀਂ ਪੱਤਰਕਾਰ ਸਾਥੀ ਔਰ ਮੀਡੀਆ ਵਾਲੇ ਅੰਦਾਜ਼ਾ ਲਾ ਸਕਦੇ ਹੋ ਕਿ ਹਾਲਾਤ ਕੀ ਹਨ। ਔਰ ਨਿਰੰਤਰ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦਾ ਜਿਹੜਾ ਕੰਮ ਹੈ, ਉਹ ਕਾਂਗਰਸ ਪਾਰਟੀ ਕੱਲ੍ਹ ਹੀ ਹਜੇ ਮੋਹਾਲੀ ਦੇ ਅੰਦਰ ਉੱਥੇ ਖਰੜ ਕਰਕੇ ਆਈ ਹੈ। ਸੋ ਮੈਂ ਇਹ ਸਮਝਦਾ ਹਾਂ ਕਿ ਕਿਸੇ ਪ੍ਰਕਾਰ ਦੇ ਐਵੇਂ ਅਕਾਸਰੇ ਲਾਏ ਜਾਣੇ ਕੋਈ ਚੰਗੀ ਗੱਲ ਨਹੀਂ ਹੈ। ਔਰ ਬਾਕੀ ਮੈਂ ਤੁਹਾਨੂੰ ਕਹਿ ਚੁੱਕਿਆ ਕਿ ਹਾਈ ਕਮਾਂਡ ਸੁਪਰੀਮ ਹੈ, ਜੋ ਵੀ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੋਏਗਾ, ਲੇਕਿਨ ਸਾਡੀਆਂ ਭਾਵਨਾਵਾਂ ਦੇ ਖਿਲਾਫ ਕੋਈ ਫੈਸਲਾ ਨਹੀਂ ਹੋਏਗਾ। ਤੇਰਾਂ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਆਪਦੇ ਪਾਰਲੀਮੈਂਟ ਮੈਂਬਰ ਲੜਾਉਣ ਦੀ ਤਿਆਰੀ ਕਰ ਲੇਕਿਨ।